ਕਿਸ ਉਮਰ ਤੋਂ ਤੁਸੀਂ ਜਿਹੜਾ ਹੈ ਤੁਸੀਂ ਆਪਣੀ ਆ ਜਰਨੀ ਸਟਾਰਟ ਕੀਤੀ ਸੀ?
ਮੈਂ ਆਪਣੀ 14 ਸਾਲ ਦੀ ਏਜ ਤੋਂ ਮੈਂ ਆਪਣੀ ਜਰਨੀ ਸਟਾਰਟ ਕੀਤੀ ਹੈ।
ਸਰ, 14 ਸਾਲ ਦੀ ਏਜ ਦੇ ਵਿੱਚ ਤਾਂ ਬੱਚੇ ਨੂੰ ਪਤਾ ਨਹੀਂ ਹੁੰਦਾ ਮੈਂ ਕੀ ਕਰਨਾ। ਤੁਸੀਂ ਕਿੱਦਾਂ ਡਿਸਾਈਡ ਕੀਤਾ ਵੀ ਮੈਂ ਇਸੇ ਫੀਲਡ 'ਚ ਜਾਣਾ?
ਉਸ ਟਾਈਮ ਉਸ ਏਜ 'ਚ ਇੱਕ ਜਜ਼ਬਾ ਸੀਗਾ ਕਿ ਕਿਸੇ ਨਾ ਕਿਸੇ ਸਪੋਰਟਸ ਫੀਲਡ ਦੇ ਵਿੱਚ ਅੱਗੇ ਜਾਣਾ। ਕਹਿੰਦੇ ਰੱਬ ਰਾਹ ਦਿਖਾਉਂਦਾ। ਤੇ ਮੈਂ ਜਿੰਮ ਗਿਆ ਤੇ ਜਿੰਮ ਦੇ ਵਿੱਚ ਮੈਂ ਅੰਦਰ ਐਂਟਰ ਕੀਤਾ ਪਹਿਲੇ ਦਿਨ, ਜਦੋਂ ਮੈਂ ਕਾਫੀ ਫੋਟੋਜ਼ ਦੇਖੀਆਂ ਉੱਥੇ bodybuilder ਮੇਰੇ ਸੀਨੀਅਰ ਹੁਣ ਤੱਕ ਮਿਸਟਰ punjab, ਮਿਸਟਰ ਇੰਡੀਆ ਬਣੇ ਹੋਏ, ਤੇ ਮੈਨੂੰ ਵੀ ਕਿਤੇ ਨਾ ਕਿਤੇ ਲੱਗਿਆ ਕਿ ਹਾਂ ਵੀ ਜੇ ਇਹ ਕਰ ਸਕਦੇ ਤੇ ਮੈਂ ਕਿਉਂ ਨਹੀਂ ਕਰ ਸਕਦਾ। ਮੈਂ ਉਸ ਦਿਨ ਤੋਂ ਆਪਣੀ ਮਿਹਨਤ ਸਟਾਰਟ ਕੀਤੀ।
ਹੁਣ ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਨਾਮ ਦੇ ਉੱਪਰ ਕਿੰਨੇ ਕੁ ਰਿਕਾਰਡ ਜਿਹੜੇ ਨੇ ਉਹ ਵੱਜਦੇ ਨੇ?
ਮੇਰੇ ਨਾਮ ਆ ਕਿ ਤਿੰਨ ਰਿਕਾਰਡ ਨੇ। ਇੱਕ ਇੰਡੀਆ ਬੁੱਕ ਦਾ ਰਿਕਾਰਡ ਹੈ, ਇੱਕ ਵਰਲਡ, ਇੱਕ Asia book of record.
Overall ਜੇ ਗੱਲ ਕਰੀਏ, ਹੁਣ ਤੱਕ ਟੋਟਲ ਸਰਟੀਫਿਕੇਟਸ ਜਾਂ ਮੈਡਲਸ, ਟਰਾਫੀਜ਼ ਕਿੰਨੀਆਂ ਕੁ ਜਿੱਤ ਚੁੱਕੇ ਹੋ ਤੁਸੀਂ?
ਸਰਟੀਫਿਕੇਟ ਦੀ ਤਾਂ ਕੋਈ ਗਿਣਤੀ ਨਹੀਂ, ਟਰੋਫੀ ਮੈਡਲਸ ਦੀ ਵੀ ਕੋਈ ਗਿਣਤੀ ਨਹੀਂ।
ਕਦੇ ਸੋਚਿਆ ਸੀ ਕਿ ਤੁਸੀਂ ਇਸ ਲੈਵਲ ਤੱਕ ਪਹੁੰਚ ਪਾਓਗੇ, ਜਿੰਨੀ ਤੁਸੀਂ ਮਿਹਨਤ ਸ਼ੁਰੂ ਤੋਂ ਕੀਤੀ, ਜਾਂ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਕੋਲੇ ਕਈ ਵਾਰੀ ਖਾਣ ਡਾਈਟ ਜੋਗੇ ਵੀ ਜਿਹੜੇ ਸੋਰਸਸ ਨਹੀਂ ਸੀ ਹੁੰਦੇ?
ਇਸ ਲੈਵਲ ਤੱਕ ਜੇ ਆਪਾਂ ਪਹੁੰਚਣ ਦੀ ਗੱਲ ਕਰੀਏ, ਕਿਉਂਕਿ ਜਿਹੜੀ ਚੀਜ਼ ਆਪਾਂ ਸੋਚਦੇ ਹਾਂ ਉਹ ਚੀਜ਼ ਆਪਾਂ ਅਚੀਵ ਕਰਦੇ ਹੀ ਕਰਦੇ ਹਾਂ, ਕਿਉਂਕਿ ਇਸ ਚੀਜ਼ ਦਾ ਟਾਰਗੇਟ ਸੀਗਾ ਕਿ ਹਾਂ ਇਸ ਲੈਵਲ ਤੱਕ ਜਾਣਾ ਜਾਂ ਅੱਗੇ ਜਾ ਕੇ ਕੁਛ ਨਾ ਕੁਛ ਕਰਨਾ, ਤੇ ਅੱਜ ਉਹ ਚੀਜ਼ ਆਪਣੇ ਕੋਲ ਹੈ ਤੇ ਉਸ ਚੀਜ਼ ਦਾ ਵੀ ਮਿਹਨਤ ਕੀਤੀ, ਮਿਹਨਤ ਦਾ ਫਲ ਪੂਰਾ ਮਿਲਿਆ ਵੀ ਹਰ ਚੀਜ਼ ਵਿੱਚ, ਕਿਉਂਕਿ ਹਰ ਚੀਜ਼ ਪਿੱਛੇ ਮਿਹਨਤ ਆ। ਜੇ ਆਪਾਂ ਮਿਹਨਤ ਨਹੀਂ ਕਰਾਂਗੇ, ਆਪਾਂ ਸਕਸੈਸ ਨਹੀਂ ਹੋਵਾਂਗੇ।
ਅੱਜ ਜਿਸ ਉਮਰ ਦੇ ਵਿੱਚ ਬੱਚੇ ਜਿਹੜਾ ਉਹ ਹਜੇ ਡਿਸਾਈਡ ਕਰ ਰਹੇ ਹੁੰਦੇ ਨੇ ਕਿ ਅਸੀਂ ਆਪਣੇ ਫਿਊਚਰ ਦੇ ਵਿੱਚ ਕੀ ਕਰਨਾ ਹੈ, ਕਰੀਅਰ ਦੇ ਵਿੱਚ ਕੀ ਕਰਨਾ ਹੈ, ਜਾਂ ਹਜੇ ਬਚਪਨਾ ਹੁੰਦਾ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਉਸ ਉਮਰ ਦੇ ਵਿੱਚੋਂ ਇੱਕ ਨੌਜਵਾਨ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਹੱਡ ਤੋੜ ਮਿਹਨਤ ਸ਼ੁਰੂ ਕੀਤੀ, ਉਸ ਉਮਰ ਤੋਂ ਮੈਡਲਸ ਜਿੱਤਣੇ ਸ਼ੁਰੂ ਕੀਤੇ ਤੇ ਅੱਜ ਉਸ ਦੇ ਨਾਮ ਦੇ ਉੱਪਰ ਵਰਲਡ ਰਿਕਾਰਡ ਮੌਜੂਦ ਹੈ। ਸਭ ਤੋਂ ਜ਼ਿਆਦਾ ਮੈਡਲਸ ਜਿਹੜੇ, ਸਭ ਤੋਂ ਜ਼ਿਆਦਾ ਸਰਟੀਫਿਕੇਟਸ ਜਿਹੜੇ ਨੇ ਉਹ ਮੌਜੂਦ ਨੇ ਬਾਡੀ ਬਿਲਡਿੰਗ ਦੇ ਵਿੱਚ। ਗੱਲਬਾਤ ਕਰ ਰਹੇ ਹਾਂ ਅਸੀਂ, ਸਿਕੰਦਰ ਜੀ ਸਾਡੇ ਨਾਲ ਮੌਜੂਦ ਨੇ। ਤੁਹਾਨੂੰ ਉਹਨਾਂ ਦੀ ਲਾਈਫ ਸਟੋਰੀ ਦੱਸਾਂਗੇ, ਕਿਸ ਤਰੀਕੇ ਨਾਲ ਉਹਨਾਂ ਨੇ ਛੋਟੀ ਉਮਰ ਤੋਂ ਮਿਹਨਤ ਸਟਾਰਟ ਕੀਤੀ ਤੇ ਅੱਜ ਜਿਹੜਾ ਹੈ ਉਹ ਕਿੱਥੇ ਤੱਕ ਪਹੁੰਚੇ ਨੇ, ਸਾਰੀ ਦੁਨੀਆ ਦੇ ਵਿੱਚ ਜਿਹੜਾ ਨਾਮ ਹੈ ਉਹਨਾਂ ਦਾ ਗੂੰਜਦਾ। ਸਵਾਗਤ ਹੈ ਸਿਕੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਸ ਉਮਰ ਤੋਂ ਤੁਸੀਂ ਜਿਹੜਾ ਹੈ ਤੁਸੀਂ ਆਪਣੀ ਆ ਜਰਨੀ ਸਟਾਰਟ ਕੀਤੀ ਸੀ?
ਮੈਂ ਆਪਣੀ 14 ਸਾਲ ਦੀ ਏਜ ਤੋਂ ਮੈਂ ਆਪਣੀ ਜਰਨੀ ਸਟਾਰਟ ਕੀਤੀ ਹੈ।
ਸਰ, 14 ਸਾਲ ਦੀ ਏਜ ਦੇ ਵਿੱਚ ਤਾਂ ਬੱਚੇ ਨੂੰ ਪਤਾ ਨਹੀਂ ਹੁੰਦਾ ਮੈਂ ਕੀ ਕਰਨਾ। ਤੁਸੀਂ ਕਿੱਦਾਂ ਡਿਸਾਈਡ ਕੀਤਾ ਵੀ ਮੈਂ ਇਸੇ ਫੀਲਡ 'ਚ ਜਾਣਾ?
ਉਸ ਟਾਈਮ ਉਸ ਏਜ 'ਚ ਇੱਕ ਜਜ਼ਬਾ ਸੀਗਾ ਕਿ ਕਿਸੇ ਨਾ ਕਿਸੇ ਸਪੋਰਟਸ ਫੀਲਡ ਦੇ ਵਿੱਚ ਅੱਗੇ ਜਾਣਾ। ਉਸ ਤੋਂ ਬਾਅਦ ਮੈਨੂੰ ਇੱਕ ਕਹਿੰਦੇ ਰੱਬ ਰਾਹ ਦਿਖਾਉਂਦਾ, ਤੇ ਮੈਂ ਜਿੰਮ ਗਿਆ ਤੇ ਜਿੰਮ ਦੇ ਵਿੱਚ ਮੈਂ ਅੰਦਰ ਐਂਟਰ ਕੀਤਾ ਪਹਿਲੇ ਦਿਨ, ਜਦੋਂ ਮੈਂ ਕਾਫੀ ਫੋਟੋਜ਼ ਦੇਖੀਆਂ ਉੱਥੇ bodybuilder ਮੇਰੇ ਸੀਨੀਅਰ ਹੁਣ ਤੱਕ ਮਿਸਟਰ punjab, ਮਿਸਟਰ ਇੰਡੀਆ ਬਣੇ ਹੋਏ, ਤੇ ਮੈਨੂੰ ਵੀ ਕਿਤੇ ਨਾ ਕਿਤੇ ਲੱਗਿਆ ਕਿ ਹਾਂ ਵੀ ਜੇ ਇਹ ਕਰ ਸਕਦੇ ਤੇ ਮੈਂ ਕਿਉਂ ਨਹੀਂ ਕਰ ਸਕਦਾ। ਮੈਂ ਉਸ ਦਿਨ ਤੋਂ ਆਪਣੀ ਮਿਹਨਤ ਸਟਾਰਟ ਕੀਤੀ।
ਹੁਣ ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਨਾਮ ਦੇ ਉੱਪਰ ਕਿੰਨੇ ਕੁ ਰਿਕਾਰਡ ਜਿਹੜੇ ਨੇ ਉਹ ਵੱਜਦੇ ਨੇ?
ਮੇਰੇ ਨਾਮ ਆ ਕਿ ਤਿੰਨ ਰਿਕਾਰਡ ਨੇ। ਇੱਕ ਇੰਡੀਆ ਬੁੱਕ ਦਾ ਰਿਕਾਰਡ ਹੈ, ਇੱਕ ਵਰਲਡ, ਇੱਕ ਏਸ਼ੀਆ ਬੁੱਕ ਆਫ ਰਿਕਾਰਡ।
ਤੇ ਓਵਰਆਲ ਜੇ ਗੱਲ ਕਰੀਏ, ਹੁਣ ਤੱਕ ਟੋਟਲ ਸਰਟੀਫਿਕੇਟਸ ਜਾਂ ਮੈਡਲਸ, ਟਰਾਫੀਜ਼ ਕਿੰਨੀਆਂ ਕੁ ਜਿੱਤ ਚੁੱਕੇ ਹੋ ਤੁਸੀਂ?
ਸਰਟੀਫਿਕੇਟ ਦੀ ਤਾਂ ਕੋਈ ਗਿਣਤੀ ਨਹੀਂ, ਟਰੋਫੀ ਮੈਡਲਸ ਦੀ ਵੀ ਕੋਈ ਗਿਣਤੀ ਨਹੀਂ।
ਮਤਲਬ ਜੇ ਗੱਲ ਕਰੀਏ ਉੱਦਾਂ ਤਾਂ 100, 150,
150 ਤੋਂ ਉੱਪਰ ਹੀ ਲਗਾ ਕੇ ਚੱਲੋ।
ਮਤਲਬ ਜਿੰਨੀ ਤੁਹਾਡੀ ਜਰਨੀ ਹੈ ਉਹਦੇ ਵਿੱਚੋਂ ਲੈ ਕੇ ਹੁਣ ਤੱਕ ਤੁਸੀਂ ਇੰਨੇ ਸਾਰੇ ਮੈਡਲ ਜਿੱਤ ਚੁੱਕੇ ਹੋ।
ਹਾਂਜੀ, ਮੈਂ ਕਾਫੀ।
ਕਿਹਨੂੰ ਮੰਨਦੇ ਹੋ ਕਿ ਤੁਹਾਡੀ ਇਸ ਜਰਨੀ ਪਿੱਛੇ ਕਿਹਦਾ ਹੱਥ ਹੈ ਸਭ ਤੋਂ ਵੱਡਾ?
ਇਸ ਜਰਨੀ ਪਿੱਛੇ ਮੇਰੇ ਗੁਰੂ ਨਵਨੀਤ ਸਿੰਘ, ਜਿਨ੍ਹਾਂ ਨੇ ਮੈਨੂੰ ਬਚਪਨ ਤੋਂ ਹੀ ਇਸ ਰਾਹ ਪਾਇਆ ਅਤੇ ਮੇਰੇ ਨਾਲ ਰਹੇ, ਮੈਨੂੰ ਇੱਕ ਇੱਕ ਚੀਜ਼, ਇੱਕ ਇੱਕ ਸਟੈਪ ਦੱਸਿਆ ਅਤੇ ਮੈਨੂੰ ਉਹਨਾਂ ਨੇ ਗਾਈਡ ਕੀਤਾ ਪ੍ਰੋਪਰ, ਅਤੇ ਜੋ ਵੀ ਹਾਂ ਮੈਂ ਅੱਜ ਉਹਨਾਂ ਕਰਕੇ ਹਾਂ, ਸਟਾਰਟਿੰਗ ਤੋਂ ਲੈ ਕੇ ਹੁਣ ਤੱਕ, ਅਤੇ ਅੱਜ ਵੀ ਮੈਂ ਨਾਲ ਅਟੈਚ ਹਾਂ ਉਹਨਾਂ ਦੇ ਵੀ ਜੋ ਜਿੱਦਾਂ।
ਅੱਛਾ, ਜਦੋਂ ਤੋਂ ਤੁਸੀਂ ਸਟਾਰਟ ਕੀਤਾ, ਕੀ ਕੀ ਚੀਜ਼ਾਂ ਦਾ ਜਿਹੜੀਆਂ ਤੁਹਾਨੂੰ ਫੇਸ ਕਰਨੀਆਂ ਪਈਆਂ, ਕਿੱਦਾਂ ਸਟਰਗਲ ਤੁਹਾਡੀ ਜਿਹੜੀ ਸ਼ੁਰੂ ਹੋਈ?
ਫੇਸ ਜੇ ਆਪਾਂ ਕਹਿ ਲਓ, ਫੇਸ ਤਾਂ ਮਿਹਨਤ ਪਿੱਛੋਂ ਕੋਈ ਉਹ ਨਹੀਂ, ਮਿਹਨਤ ਪ੍ਰੋਪਰ 100% ਸੀ। ਬਸ ਫੇਸ ਡਾਈਟ ਨੂੰ ਲੈ ਕੇ ਜੇ ਆਪਾਂ ਕਹੀਏ, ਫੇਸ ਕੀਤਾ ਡਾਈਟ, ਅਤੇ ਡਾਈਟ ਦਾ ਉਸ ਟਾਈਮ ਇੰਨਾ ਇਨਕਮ ਸੋਰਸ ਜਾਂ ਕੋਈ ਜੋਬ ਕੁਛ ਨਹੀਂ ਸੀਗਾ, ਫਾਦਰ ਮੇਰੇ ਕਿਉਂਕਿ ਹੈ ਨਹੀਂ ਸੀਗੇ। ਅਤੇ ਉਸ ਤੋਂ ਬਾਅਦ then ਮੇਰੀ ਫੈਮਿਲੀ ਦੀ ਥੋੜ੍ਹੀ ਸਪੋਰਟ ਡਾਈਟ ਪਿੱਛੋਂ ਅਤੇ ਮੇਰੇ ਗੁਰੂ ਨਵਨੀਤ ਸਿੰਘ, ਉਹਨਾਂ ਨੇ ਮੇਰੀ ਕਾਫੀ ਸਪੋਰਟ ਕੀਤੀ ਹੈ ਸ਼ੁਰੂ ਤੋਂ, ਅਤੇ ਉਹਨਾਂ ਨੇ ਮੈਨੂੰ ਇਸ ਰਾਹ ਪਾਇਆ ਅਤੇ ਕਿ ਜਿੱਥੇ ਜਿੱਥੇ ਮੈਨੂੰ ਲੋੜ ਹੋਈ ਆ ਵੀ ਹਾਂ ਡਾਈਟ ਦੀ ਜਾਂ ਕਿਸੇ ਚੀਜ਼ ਦੀ, ਤਾਂ ਉਹਨਾਂ ਨੇ ਮੇਰੀ ਹਰ ਚੀਜ਼ 'ਚ ਹੈਲਪ ਕੀਤੀ ਹੈ।
ਅੱਛਾ, ਤੁਸੀਂ ਦੱਸਿਆ ਕਿ ਫਾਦਰ ਤੁਹਾਡੇ ਨਹੀਂ ਸੀ, ਫਿਰ ਘਰ ਦਾ ਗੁਜ਼ਾਰਾ, ਸਾਰਾ ਖਰਚਾ ਕਿੱਦਾਂ ਚੱਲਦਾ ਸੀ ਉਹ?
ਉਹ ਘਰ ਦਾ ਗੁਜ਼ਾਰਾ ਬਸ ਚੱਲੀ ਜਾਂਦਾ ਸੀ। ਸਿਸਟਰ ਨੇ ਵੀ ਕਾਫੀ ਕੀਤੀ ਹੈਲਪ, ਸਿਸਟਰ ਕਰਦੇ ਸੀਗੇ ਉਸ ਟਾਈਮ, ਕਮਾਉਣ ਵਾਲਾ ਤਾਂ ਕੋਈ ਹੈ ਨਹੀਂ ਸੀ, ਅਤੇ ਮਦਰ ਮੇਰੀ ਜਿੱਦਾਂ ਪੈਨਸ਼ਨ ਦਾ ਹੁੰਦਾ ਸੀ, ਉਹ ਪੈਨਸ਼ਨ ਦੇ ਥਰੂ ਜਾਂ ਕਿਸੇ ਬਸ ਇੱਦਾਂ ਹੌਲੀ ਸਟੈਪ ਹੌਲੀ ਹੌਲੀ ਕਰਦੇ ਕਰਾਉਂਦੇ ਵੀ ਬਸ ਚੱਲੀ ਗਿਆ ਉਹ ਸਰਕਲ ਸਾਡਾ।
ਤੇ ਕਦੇ ਸੋਚਿਆ ਸੀ ਕਿ ਤੁਸੀਂ ਇਸ ਲੈਵਲ ਤੱਕ ਪਹੁੰਚ ਪਾਓਗੇ ਜਿੰਨੀ ਤੁਸੀਂ ਮਿਹਨਤ ਸ਼ੁਰੂ ਤੋਂ ਕੀਤੀ, ਜਾਂ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਕੋਲੇ ਕਈ ਵਾਰੀ ਖਾਣ ਡਾਈਟ ਜੋਗੇ ਵੀ ਜਿਹੜੇ ਸੋਰਸਿਸ ਨਹੀਂ ਸੀ ਹੁੰਦੇ?
ਇਸ ਲੈਵਲ ਤੱਕ ਜੇ ਆਪਾਂ ਪਹੁੰਚਣ ਦੀ ਗੱਲ ਕਰੀਏ, ਕਿਉਂਕਿ ਜਿਹੜੀ ਚੀਜ਼ ਆਪਾਂ ਸੋਚਦੇ ਹਾਂ ਉਹ ਚੀਜ਼ ਆਪਾਂ ਅਚੀਵ ਕਰਦੇ ਹੀ ਕਰਦੇ ਹਾਂ, ਕਿਉਂਕਿ ਉਹ ਚੀਜ਼ ਦਾ ਇਸ ਚੀਜ਼ ਦਾ ਟਾਰਗੇਟ ਸੀਗਾ ਕਿ ਹਾਂ ਇਸ ਲੈਵਲ ਤੱਕ ਜਾਣਾ ਜਾਂ ਅੱਗੇ ਜਾ ਕੇ ਕੁਛ ਨਾ ਕੁਛ ਕਰਨਾ, ਅਤੇ ਅੱਜ ਉਹ ਚੀਜ਼ ਆਪਣੇ ਕੋਲ ਹੈ ਅਤੇ ਉਸ ਚੀਜ਼ ਦਾ ਵੀ ਮਿਹਨਤ ਕੀਤੀ, ਮਿਹਨਤ ਦਾ ਫਲ ਪੂਰਾ ਮਿਲਿਆ ਵੀ ਹਰ ਚੀਜ਼ ਵਿੱਚ, ਕਿਉਂਕਿ ਹਰ ਚੀਜ਼ ਪਿੱਛੇ ਮਿਹਨਤ ਆ। ਜੇ ਆਪਾਂ ਮਿਹਨਤ ਨਹੀਂ ਕਰਾਂਗੇ, ਆਪਾਂ ਸਕਸੈਸ ਨਹੀਂ ਹੋਵਾਂਗੇ।
ਤੇ ਹੁਣ ਅੱਜ ਦੇ ਟਾਈਮ 'ਚ ਕੀ ਗੱਲ ਕਹੋਗੇ ਤੁਸੀਂ, ਕਿਉਂਕਿ ਜਿਹੜੇ ਸਾਡੇ ਇੱਥੇ ਯੂਥ ਹੈ, ਆਸੇ-ਪਾਸੇ ਸਾਡੇ ਜਿਹੜੇ ਹੈਗੇ ਨੇ ਬੱਚੇ, ਉਹਨਾਂ ਦੇ ਵਿੱਚ ਕਰੇਜ਼ ਹੈਗਾ ਕਿ ਉਹ ਜਿਵੇਂ ਤੁਸੀਂ ਮਿਹਨਤ ਕੀਤੀ ਇੰਨੀ ਮਿਹਨਤ ਕਰਦੇ ਨੇ ਅੱਜ ਦੇ ਬੱਚੇ?
ਅੱਜ ਦਾ ਟਾਈਮ ਅਤੇ ਪਹਿਲੇ ਦੇ ਟਾਈਮ 'ਚ ਬਹੁਤ ਫਰਕ ਆ। ਹਾਂ, ਅਸੀਂ ਉਹਨਾਂ ਨੂੰ ਮੋਟੀਵੇਟ ਕਰ ਸਕਦੇ ਹਾਂ ਕਿ ਕਿਉਂਕਿ ਅੱਜ ਕੱਲ੍ਹ ਦੇ ਜਿਹੜਾ ਯੂਥ ਹੈ, ਬੱਚੇ ਵੀ ਆਪਾਂ ਜੇ ਦੇਖੀਏ ਨਸ਼ਿਆਂ 'ਚ ਕਾਫੀ ਹੱਦ ਤੱਕ ਨਸ਼ਾ ਬਹੁਤ ਜ਼ਿਆਦਾ ਫੈਲਿਆ ਹੋਇਆ ਜੇ ਹੈ ਨਾ, ਅਤੇ ਆਪਾਂ ਉਹਨਾਂ ਨੂੰ ਯੂਥ ਨੂੰ ਇਹੀ ਮੈਸੇਜ ਦੇਵਾਂਗੇ ਆਪਣੇ ਜਾਂ ਇਹੀ ਕਹਾਂਗੇ ਕਿ ਦੇਖੋ, ਸਪੋਰਟਸ ਫੀਲਡ ਦੇ ਵਿੱਚ ਹਰ ਤਰ੍ਹਾਂ ਦੀ ਗੇਮ ਹੈ, ਬਾਸਕਿਟਬਾਲ, ਜਿੰਮ, ਬੈਡਮਿੰਟਨ, ਹਾਕੀ, ਕਾਫੀ ਕੁਛ ਹੈ, ਕਬੱਡੀ। ਆਪਾਂ ਨਸ਼ਿਆਂ ਨੂੰ ਛੱਡ ਕੇ ਉਹਨਾਂ ਕਿਸੇ ਵੀ ਗੇਮ ਨੂੰ ਅਪਣਾ ਕੇ ਨਸ਼ੇ ਤੋਂ ਦੂਰ ਰਹਿ ਸਕਦੇ ਹਾਂ ਅਤੇ ਆਪਣੀ ਫੈਮਿਲੀ ਨੂੰ ਵੀ ਆਪਣੇ 'ਤੇ ਮਾਣ ਹੋਏਗਾ ਵੀ ਹਾਂ ਵੀ ਅਸੀਂ ਫੈਮਿਲੀ ਦਾ ਨਾਮ ਵੀ ਰੌਸ਼ਨ ਕਰ ਸਕਦੇ ਹਾਂ।
ਅੱਛਾ, ਨਾਰਮਲੀ ਨਾ ਇੱਕ ਇਹ ਚੀਜ਼ ਹੁੰਦੀ ਹੈ ਕਿ ਬੱਚਾ ਕਹਿੰਦਾ ਮੈਂ ਕੋਈ ਸਟੱਡੀ ਕਰ ਰਿਹਾ, ਮੈਂ ਉਸ ਤੋਂ ਬਾਅਦ ਜੋਬ ਵਾਲੀ ਫੀਲਡ ਦੇ ਵਿੱਚ ਜਾਣਾ ਹੈ, ਮੈਂ ਇੱਕ ਮੇਰੀ ਇਨਕਮ ਸੋਰਸ ਹੋਏਗਾ, ਮੈਂ ਵੀ 30-40 ਹਜ਼ਾਰ ਰੁਪਏ ਜਿਹੜਾ ਉਹ ਕਮਾ ਰਿਹਾ ਹੋਊਗਾ ਮਹੀਨੇ ਦਾ। ਇਸ ਫੀਲਡ ਦੇ ਵਿੱਚ ਆ ਕੇ ਕੀ ਇੱਦਾਂ ਦਾ ਕੁਛ ਆਪਸ਼ਨ ਹੈਗਾ ਕਿ ਬੱਚਾ ਜਿਹੜਾ ਹੈ ਆਪਣੀ ਅਰਨਿੰਗ ਜਿਹੜੀ ਉਹ ਕਰ ਸਕੇ?
ਬੱਚਾ ਦੇਖੋ, ਸਪੋਰਟਸ ਦੀ ਤਾਂ ਬਹੁਤ ਹੀ ਜ਼ਿਆਦਾ, ਕਿਉਂਕਿ ਪੜ੍ਹਾਈ ਦੇ ਵਿੱਚ ਵੀ ਸਪੋਰਟਸ, ਜੇ ਆਪਣੇ ਕੋਲ ਸਪੋਰਟਸ ਨਹੀਂ ਹੈ ਉਦੋਂ ਤੱਕ ਕਿਸੇ ਚੀਜ਼ ਦੀ ਕੋਈ ਗਰੋਥ ਨਹੀਂ ਹੈ। ਸਾਇੰਸ ਨੇ ਵੀ ਇਹੀ ਸਾਬਿਤ ਕੀਤਾ ਕਿ ਜਦ ਤੱਕ ਬੱਚਾ ਕਿਸੇ ਸਪੋਰਟਸ ਫੀਲਡ 'ਚ ਨਹੀਂ ਹੋਏਗਾ ਜਾਂ ਸਪੋਰਟਸ ਨੂੰ ਨਹੀਂ ਅਪਣਾਏਗਾ, ਉਦੋਂ ਤੱਕ ਉਹਦਾ ਮਾਈਂਡ ਵੀ ਡਿਵੈਲਪ ਨਹੀਂ ਹੋਏਗਾ, ਕਿਉਂਕਿ ਜਦ ਤੱਕ ਆਪਾਂ ਸਪੋਰਟਸ ਨੂੰ ਨਹੀਂ ਅਪਣਾਵਾਂਗੇ, ਆਪਣਾ ਮਾਈਂਡ ਡਿਵੈਲਪ ਨਹੀਂ ਹੋਏਗਾ। ਸਪੋਰਟਸ ਨੂੰ ਅਪਣਾ ਕੇ ਹੀ ਮਾਈਂਡ ਡਿਵੈਲਪ ਹੁੰਦਾ, ਜਿੰਨਾ ਸਟੱਡੀ ਵੀ ਅੱਛੀ ਹੁੰਦੀ ਹੈ ਅਤੇ ਕਾਫੀ ਹੱਦ ਤੱਕ ਬੈਨੀਫਿਟਸ ਹੀ ਬੈਨੀਫਿਟ ਹੈ।
ਤੁਸੀਂ ਹੁਣ ਜਿਵੇਂ ਇੱਕ ਮੈਡਲਸ ਇੰਨੇ ਸਾਰੇ ਜਿੱਤੇ ਨੇ, ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਜਿਹੜੀਆਂ ਗਵਰਨਮੈਂਟ ਜੌਬਸ ਨੇ ਉਹਦੇ ਵਿੱਚ ਕਾਫੀ ਆਪਸ਼ਨਸ ਖੁੱਲ੍ਹ ਜਾਂਦੇ ਨੇ, ਕਿ ਤੁਹਾਡੇ ਕੋਲੇ ਆਪਸ਼ਨ ਸੀਗੇ, ਉਹ ਤੁਸੀਂ ਟਰਾਈ ਕੀਤਾ ਕੁਛ?
ਮੈਂ ਪਹਿਲਾਂ 2016 'ਚ ਕੀਤਾ ਸੀ ਪੰਜਾਬ ਪੁਲਿਸ ਦਾ ਟਰਾਈ, ਉਦੋਂ ਵੇਟਿੰਗ 'ਚ ਆਇਆ ਸੀ ਨਾ, ਬਟ ਆਇਆ ਨਹੀਂ। ਉਸ ਤੋਂ ਬਾਅਦ ਇੱਕ ਲਾਸਟ ਚਾਂਸ ਆਉਣ ਸੀ, ਕਿਉਂਕਿ ਏਜ ਦਾ ਬਹੁਤ ਹੁੰਦਾ, ਕਿਉਂਕਿ ਲਾਸਟ ਚਾਂਸ ਦੇ ਵਿੱਚ ਫਿਰ ਕੈਂਸਲ ਹੋ ਗਿਆ ਸਾਰਾ। Then ਆਹ ਜਿਹੜੀ ਮੇਰੀ ਜਿਮਿੰਗ ਲਾਈਨ, ਇਹ ਤਾਂ ਹੈ ਹੀ ਹੈ। ਇਹ ਹੁਣ ਜੋ ਵੀ ਇਨਕਮ ਸੋਰਸ ਜਾਂ ਕੁਛ ਵੀ ਜੋ ਵੀ ਲਗਾ ਕੇ ਚੱਲੋ, ਜੋ ਰੋਜੀ ਰੋਟੀ ਸਾਰੀ ਇਹੀ ਹੈ, ਇਸ ਦੇ ਥਰੂ ਹੀ ਹੈ ਸਾਰਾ ਕੁਛ।
ਅੱਗੇ ਹੁਣ ਫਿਊਚਰ ਦੇ ਵਿੱਚ ਕੀ ਸੋਚਦੇ ਹੋ ਵੀ ਤੁਸੀਂ ਹੁਣ ਅੱਗੇ ਵੀ ਕੰਪੀਟੀਸ਼ਨਸ ਜਾਂ ਜਿਹੜੇ ਤੁਸੀਂ ਪਹਿਲਾਂ ਚੱਲਦੀਆਂ ਸੀ ਉਹ ਚੀਜ਼ਾਂ ਹੁਣ ਵੀ ਅੱਗੇ ਕੰਟੀਨਿਊ ਕਰੋਗੇ?
ਜੇ ਇਹ ਤਾਂ ਅੱਗੇ ਹੁਣ ਦੇਖਦੇ ਹਾਂ ਕਿ ਚੱਲ ਕੇ ਵੀ ਹੌਲੀ ਹੌਲੀ ਕਰਕੇ ਜਿੱਦਾਂ ਕਿਸਮਤ।
ਮਤਲਬ ਤੁਸੀਂ ਆਪਣੇ ਵੱਲੋਂ ਸਟਰਗਲ ਜਿਹੜੀ ਹੈ ਕੰਟੀਨਿਊ ਰੱਖਣੀ ਹੈ।
ਅਸੀਂ ਸਟਰਗਲ ਕੰਟੀਨਿਊ ਕਰ ਰਹੇ, ਜੇ ਉਹ ਹੁਣ ਟਾਈਮ ਦੇ ਹਿਸਾਬ ਨਾਲ ਜੋ ਵੀ ਦੇਖਾਂਗੇ ਆਪਾਂ।
ਤੁਹਾਡੇ ਕੋਲੇ ਹੁਣ ਜਿਹੜੇ ਬੱਚੇ ਜਿਵੇਂ ਆਉਂਦੇ ਨੇਗੇ, ਜਿਹੜੇ ਅੱਗੇ ਸਿੱਖਣ ਵਾਸਤੇ ਆਉਂਦੇ ਨੇਗੇ, ਤੁਹਾਡੇ ਤੋਂ ਇੰਸਪਾਇਰ ਹੋ ਕੇ ਉਹ ਵੀ ਕੋਈ ਇੱਦਾਂ ਕੋਈ ਕਹਿੰਦਾ ਕਿ ਮੈਂ ਵੀ ਤੁਹਾਡੇ ਵਾਂਗੂ ਜਿਹੜਾ ਇੱਦਾਂ ਕੰਪੀਟੀਸ਼ਨਸ ਲੜਨੀ ਹੈ, ਅੱਗੇ ਜਾਣਾ ਹੈ?
ਇੰਸਪਾਇਰ ਹੋ ਕੇ ਲਾਈਕ ਜਾਂ ਫੋਟੋਜ਼, ਕਈ ਕਹਿੰਦੇ ਨੇ ਵੀ ਹਾਂ ਵੀ ਅਸੀਂ ਫੋਟੋ ਦੇਖਣੀ ਆ, ਕਈ ਸੋਸ਼ਲ ਮੀਡੀਆ 'ਚ ਵੀ ਜਿੱਦਾਂ ਆਪਣੀ ਫੋਟੋਜ਼ ਵਗੈਰਾ ਪੋਸਟ ਹੁੰਦੀ ਆ, ਕਹਿੰਦੇ ਨੇ ਕਿ ਹਾਂ ਫੋਟੋ ਦਿਖਾਣੀ, ਫੋਟੋ ਦੇਖ ਕੇ ਵੀ ਮੋਟੀਵੇਟ ਹੁੰਦੇ ਨੇ ਵੀ ਅਸੀਂ ਵੀ ਇੱਦਾਂ ਦਾ ਕੁਛ ਕਰਨਾ। ਡਾਈਟ ਬਾਰੇ ਪੁੱਛਦੇ ਨੇ, ਮੋਟੀਵੇਟ ਹੁੰਦੇ ਨੇ, ਉਹਨਾਂ ਨੂੰ ਮੋਟੀਵੇਟ ਕਰੀਦਾ ਵੀ ਹੈ ਤਾਂ ਕਿ ਤੁਸੀਂ ਵੀ ਕੁਛ ਨਾ ਕੁਛ ਇੱਦਾਂ ਦੀ ਨਿਊਟ੍ਰੀਸ਼ਨ ਲਓ, ਅੱਛਾ ਜਿੰਮ ਮਿਹਨਤ ਕਰੋ, ਤੁਸੀਂ ਵੀ ਅਗਰ ਉਸ ਫੀਲਡ ਦੇ ਵਿੱਚ ਆਉਣਾ ਤਾਂ ਤੁਸੀਂ ਵੀ ਉਸ ਫੀਲਡ ਦੇ ਵਿੱਚ ਆਓ, ਆਪਣਾ ਡਰੱਗਸ ਤੋਂ ਦੂਰ ਰਹਿ ਕੇ, ਮਿਹਨਤ ਕਰਕੇ, ਡਾਈਟ ਅੱਛੀ ਰੱਖ ਕੇ ਤੁਸੀਂ ਕਾਫੀ ਕੁਝ ਕਰ ਸਕਦੇ ਹੋ ਅਚੀਵ।
ਅੱਛਾ, ਜਿਸ ਟਾਈਮ ਤੁਸੀਂ ਸਟਾਰਟ ਕੀਤਾ ਉਸ ਏਜ ਦੇ ਵਿੱਚ ਹਜੇ ਇੰਨੀ ਜ਼ਿਆਦਾ ਸਮਝ ਨਹੀਂ ਹੁੰਦੀ ਕਿਸੇ ਨੂੰ, ਤੇ ਤੁਹਾਡੇ ਸਾਹਮਣੇ ਨਹੀਂ ਇੱਦਾਂ ਦਾ ਕੋਈ ਆਇਆ ਕਿ ਜਿਵੇਂ ਯਾਰ ਦੋਸਤ ਕਈ ਵਾਰੀ ਕਹਿੰਦੇ ਨੇ ਕਿ ਛੱਡ ਯਾਰ, ਕਿੱਥੇ ਲੱਗਿਆ ਤੂੰ, ਆਪਾਂ ਇੱਧਰ ਚੱਲਦੇ ਹਾਂ, ਘੁੰਮਣ ਫਿਰਨ ਚੱਲਦੇ ਹਾਂ?
ਨਹੀਂ, ਉਸ ਟਾਈਮ ਇਹ ਚੀਜ਼ ਤਾਂ ਉਸ ਟਾਈਮ ਨਹੀਂ ਸੀਗੀ। ਉਸ ਟਾਈਮ ਇਹ ਸੀਗਾ, ਇੱਕ ਹੀ ਟਾਰਗੇਟ ਸੀਗਾ ਕਿ ਮਿਹਨਤ ਕਰਨੀ ਅਤੇ ਕੁਛ ਕਰਕੇ ਦਿਖਾਉਣਾ। ਮਿਹਨਤ ਕੀਤੀ ਅਤੇ ਜੋ ਸੋਚਿਆ ਸੀ ਉਹ ਅੱਜ ਕਰਕੇ ਵੀ ਦਿਖਾਇਆ। ਅੱਜ ਸਾਰਿਆਂ ਨੂੰ ਮਾਣ ਵੀ, ਅੱਜ ਸਾਰੇ ਮਾਣ ਵੀ ਕਰਦੇ ਨੇ ਕਿ ਹਾਂ ਕਾਫੀ ਮਿਹਨਤ ਕਰਦਾ ਸੀ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਇਹ ਹਟਿਆ ਨਹੀਂ ਅਤੇ ਅੱਜ ਵੀ ਇਹ ਲੱਗਾ ਹੋਇਆ।
ਅੱਛਾ, ਜਿਹੜੇ ਹੁਣ ਬੱਚੇ ਜਿਵੇਂ ਕਰਦੇ ਨੇ ਨਾ, ਕਈ ਵਾਰੀ ਬੱਚਿਆਂ ਦੇ ਵਿੱਚ ਨਾ ਮਾਈਂਡ 'ਚ ਬੜੀ ਮਿਸਕਨਸੈਪਸ਼ਨ ਹੁੰਦੀ ਹੈ। ਤੁਸੀਂ ਕਿਹਾ ਵੀ ਮੈਂ 13-14 ਸਾਲ ਦੀ ਏਜ ਤੋਂ ਸਟਾਰਟ ਕਰਦਾ ਸੀ। ਬੱਚੇ ਇਹਦੇ ਵਿੱਚ ਇਹ ਹੁੰਦਾ ਕਿ ਯਾਰ ਜੇ ਛੋਟੀ ਏਜ ਤੋਂ ਜਿਵੇਂ ਸਟਾਰਟ ਕਰਦੀ ਨਾ ਜਿਮ, weight lifting ਵਗੈਰਾ, ਤੇ ਹਾਈਟ ਨਹੀਂ ਵੱਧਦੀ, ਰੁਕ ਜਾਂਦੀ ਹੈ ਹਾਈਟ। ਤੁਸੀਂ ਇੱਦਾਂ ਦਾ ਕੁਝ ਨਹੀਂ ਸੋਚਿਆ ਫਿਰ ਉਸ ਟਾਈਮ ਤੇ?
ਇੱਦਾਂ ਦਾ ਕੁਛ ਨਹੀਂ ਸੀਗਾ, ਕਿਉਂਕਿ ਆਪਣੀ ਨਿਊਟ੍ਰੀਸ਼ਨ 'ਤੇ ਹੀ ਸਾਰੇ ਅੱਜ ਕੱਲ੍ਹ ਜਿਹੜੀ ਨਿਊਟ੍ਰੀਸ਼ਨ ਆ, ਬਾਹਰ ਫਾਸਟ ਫੂਡ, ਜੰਕ ਫੂਡ ਇਹ ਖਾ ਕੇ ਵੀ ਜੇ ਅੱਜ ਕੱਲ੍ਹ ਬੱਚੇ ਦੀ ਗਰੋਥ ਨਹੀਂ ਹੋ ਰਹੀ, ਕਿਉਂਕਿ ਗਾਈਡ ਕਰਨ ਵਾਲਾ ਕੋਈ ਨਹੀਂ ਹੈਗਾ। ਅੱਜ ਕੱਲ੍ਹ ਫਾਸਟ ਫੂਡ, ਜੰਕ ਫੂਡ ਇੰਨਾ ਕੁ ਜ਼ਿਆਦਾ ਫੈਲ ਗਿਆ ਕਿ ਬੱਚਿਆਂ ਨੂੰ ਉੱਧਰ ਨੂੰ ਹੀ ਸਾਰੇ ਭੱਜਦੇ ਨੇ, ਇੱਕ ਪੁਸ਼ ਕਰਨ ਵਾਲਾ ਕੋਈ ਨਹੀਂ। ਜੇ ਫੈਮਿਲੀ 'ਚ ਵੀ ਕੋਈ ਇੱਦਾਂ ਦਾ ਹੋਏ ਹਾਂ ਗਾਈਡ ਕਰਨ ਵਾਲਾ ਕਿ ਨਿਊਟ੍ਰੀਸ਼ਨ ਦੇ ਰਿਲੇਟਡ ਕੁਛ ਨਾ ਕੁਛ, ਅਗਰ ਉਹ ਜਿੰਮ ਵੀ ਸੁਜੈਸਟ ਕਰਨ, ਜਿੰਮ ਵੀ ਲਗਵਾ ਸਕਦੇ ਨੇ, then ਉੱਥੋਂ ਦੀ ਨਿਊਟ੍ਰੀਸ਼ਨ ਉਹਨਾਂ ਦਾ ਟ੍ਰੇਨਰ ਜਿਹੜਾ ਕੋਚ ਪ੍ਰੋਪਰ ਗਾਈਡ ਕਰਕੇ ਉਹਨਾਂ ਦਾ ਹਾਈਟ ਗਰੋ ਕਰ ਸਕਦਾ। ਹਾਈਟ ਦੀ ਵੀ ਕਾਫੀ ਚੀਜ਼ਾਂ ਉਹ ਲਈ ਵੀ ਕਾਫੀ ਇਕਵਿਪਮੈਂਟਸ ਹੈਗੇ ਨੇ, ਜਿੰਮ ਮਸ਼ੀਨਸ ਅਤੇ ਨਿਊਟ੍ਰੀਸ਼ਨ ਨਾਲ ਬੇਸਿਕਲੀ ਜਦ ਤੱਕ ਆਪਣਾ ਨਿਊਟ੍ਰੀਸ਼ਨ ਨਹੀਂ ਵਧੀਆ, ਉਦੋਂ ਤੱਕ ਆਪਣੀ ਹਾਈਟ ਨਹੀਂ ਗਰੋ ਹੋਣੀ।
ਨਿਊਟ੍ਰੀਸ਼ਨ ਅੱਛਾ ਤੇ ਹਾਈਟ ਵੀ ਅੱਛੀ ਗਰੋ ਹੋਏਗੀ, ਤਾਂ ਉਹਦਾ ਜਿਮ ਦੇ ਨਾਲ ਕੋਈ ਲਿੰਕ ਨਹੀਂ ਹੈਗਾ ਹਾਈਟ ਦਾ।
ਮਤਲਬ ਕੋਈ ਡੰਬਲ ਚੱਕ ਰਿਹਾ, ਕੋਈ ਵੇਟ ਚੱਕ ਰਿਹਾ ਤਾਂ ਹਾਈਟ ਨਹੀਂ ਰੁਕਦੀ ਉਹਦੇ ਨਾਲ।
ਕੋਈ ਡੰਬਲ ਚੱਕ ਕੇ ਕੋਈ ਲਿੰਕ ਨਹੀਂ ਹੈਗਾ, ਆਪਣੀ ਨਿਊਟ੍ਰੀਸ਼ਨ ਅੱਛੀ ਹੋਣੀ ਚਾਹੀਦੀ ਹੈ। ਆਪਾਂ ਬੱਚਿਆਂ ਨੂੰ ਵੀ 13 14 ਸਾਲ ਦੀ ਏਜ ਜਿਮ ਲੈ ਕੇ ਜਾ ਸਕਦੇ ਆ, ਉਹਨਾਂ ਲਈ ਅਲੱਗ ਤੋਂ ਐਕਟੀਵਿਟੀਜ਼ ਬਹੁਤ ਨੇ।
ਅੱਛਾ ਅੱਛਾ, ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ ਨਾ ਕੀ ਹੁੰਦਾ, ਜਿਹੜਾ ਕੋਈ ਜਿੰਮ ਲਾਉਣ ਆ ਰਿਹਾ ਨਾ, ਉਹਨੂੰ ਇਹ ਹੁੰਦਾ ਕਿ ਯਾਰ ਮੈਂ ਮਤਲਬ ਮੈਨੂੰ 2 ਮਹੀਨੇ ਦੀ ਮਿਹਨਤ ਕਰਨੀ ਪਵੇ ਤੇ ਮੇਰੀ ਬਾਡੀ ਐਨ ਪੂਰੀ ਵਧੀਆ ਬਣ ਜਾਵੇ। ਬੜੇ ਲੋਕ ਜਿਹੜਾ ਇਹ ਚੀਜ਼ ਲੈ ਕੇ ਆਉਂਦੇ ਨੇ ਕਿ ਟਾਈਮ ਨਹੀਂ ਦੇਣਾ ਚਾਹੁੰਦੇ ਉਸ ਚੀਜ਼ ਨੂੰ, ਕਹਿੰਦੇ ਕੁਇਕ ਰਿਜ਼ਲਟ ਮਿਲੇ ਸਾਨੂੰ। ਕਿੰਨੀ ਕੁ ਛੇਤੀ ਰਿਜ਼ਲਟ ਮਿਲਦਾ?
ਅਸੀਂ ਇਹੀ ਚੀਜ਼ ਸਭ ਨੂੰ ਸਮਝਾਉਂਦੇ ਹਾਂ, ਜਿਮ ਦੇ ਵਿੱਚ ਵੀ ਇਹੀ ਚੀਜ਼ਾਂ ਸਮਝਾਉਂਦੇ ਹਾਂ, ਕਿਉਂਕਿ ਕਈਆਂ ਦੇ ਕੁਐਸਚਨ ਹੁੰਦੇ ਸੀ ਇੱਕ ਮਹੀਨੇ 'ਚ ਆਹ ਕਰਨਾ, ਕਿਉਂਕਿ ਜਦ ਤੱਕ ਪੇਸ਼ੈਂਸ ਨਹੀਂ ਹੈ ਤੁਹਾਡਾ, ਰੈਗੂਲੈਰਿਟੀ ਨਹੀਂ ਹੈ, ਤਾਂ ਤੁਸੀਂ ਇੱਕ ਲੌਂਗ ਟਰਮ ਨਹੀਂ ਦੋਗੇ ਆਪਣੀ ਬੋਡੀ ਨੂੰ, ਉਦੋਂ ਤੱਕ ਕੁਝ ਵੀ ਨਹੀਂ ਅਚੀਵ ਹੋਏਗਾ। ਅਗਰ 2 ਮਹੀਨੇ, 3 ਮਹੀਨੇ ਗੱਲ ਕਰੀਏ, 4 ਮਹੀਨੇ, 6 ਮਹੀਨੇ ਇਹ ਵੀ ਥੋੜ੍ਹਾ, ਸਾਲ ਵੀ ਥੋੜ੍ਹਾ। ਕੰਟੀਨਿਊ ਰਹਿਣਾ, ਨਿਊਟ੍ਰੀਸ਼ਨ ਅੱਛੀ ਖਾਣੀ ਹੈ, ਤਾਂ ਹੀ ਬੋਡੀ ਇੰਪਰੂਵ ਹੋਏਗੀ ਅਤੇ ਰਿਜ਼ਲਟ ਵੀ ਤਾਂ ਹੀ ਅੱਛੇ ਆਉਣਗੇ।
ਇੱਕ ਚੀਜ਼ ਹੁੰਦੀ ਹੈ ਕਿ ਮੈਂ ਬਾਡੀ ਬਣਾਉਣੀ ਹੈ, ਮੈਂ ਕਿਸੇ ਕੰਪੀਟੀਸ਼ਨ ਦੇ ਵਿੱਚ ਜਾਣਾ। ਇੱਕ ਚੀਜ਼ ਹੁੰਦੀ ਹੈ ਕਿ ਕੋਈ ਕਹਿ ਰਿਹਾ ਕਿ ਮੈਂ ਜਸਟ ਫਿਟ ਰਹਿਣਾ, ਮੇਰੀ ਬਾਡੀ ਜਿਹੜੀ ਹੈ ਉਹ ਵੀਕ ਨਾ ਹੋਵੇ, ਮੇਰੇ ਕੋਲ ਸਟੈਮਿਨਾ ਹੋਵੇ, ਸਟਰੈਂਥ ਹੋਵੇ। ਇਹਨਾਂ ਦੋਨਾਂ ਦੇ ਵਿੱਚ ਜਿਹੜੀਆਂ ਐਕਸਰਸਾਈਜ਼ਸ ਤੇ ਜਿਹੜੇ ਸਾਰੇ ਡਾਈਟ ਵਗੈਰਾ ਹੁੰਦੀ ਹੈ, ਸੇਮ ਹੈ ਜਾਂ ਫਰਕ ਹੈ ਇਹਨਾਂ ਦਾ?
ਡਾਈਟ ਦਾ ਦੇਖੋ, ਡਾਈਟ ਦਾ ਕੋਈ ਨਹੀਂ, ਡਾਈਟ ਸਭ ਸੇਮ ਹੁੰਦੀ ਹੈ। ਕੁਝ ਵੈਜ ਹੁੰਦੇ ਨੇ, ਕੁਝ ਨੋਨ ਵੈਜ ਹੁੰਦੇ ਨੇ। ਵੈਜ ਵਾਲਾ ਦਾ ਇਹ ਹੈ ਕਿ ਉਹ ਵੈਜ ਨੋਨ ਵੈਜ ਵੀ ਖਾ ਲੈਂਦੇ, ਵੈਜ ਵੈਜ ਨਾਲ ਮਿਕਸ ਚੱਲਦਾ, ਅਤੇ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਦਾ ਵੈਜ ਦੇ ਵਿੱਚ ਵੀ ਕਾਫੀ ਤਰ੍ਹਾਂ ਦੇ ਫੋਰਮਸ ਨੇ ਜਿਨ੍ਹਾਂ ਨੂੰ ਉਹ ਮੀਲ ਇਨਟੇਕ ਕਰਕੇ ਅਤੇ ਉਹ ਆਪਣੇ ਆਪ ਨੂੰ ਵਧੀਆ ਫਿੱਟ ਰੱਖ ਸਕਦੇ ਨੇ।
ਐਕਸਰਸਾਈਜ਼ ਦੋਨਾਂ ਵਾਸਤੇ ਅਲੱਗ-ਅਲੱਗ ਹੁੰਦੀਆਂ ਨੇ?
ਐਕਸਰਸਾਈਜ਼ ਡਿਪੈਂਡ ਕਰਦਾ, ਜਿਹੜਾ ਕੋਈ ਸਟਾਰਟਿੰਗ ਜਿੱਦਾਂ ਬਿਗਨਰ ਆ ਤੇ ਇੰਟਰਮੀਡੀਏਟ, ਐਡਵਾਂਸ, ਇਹਨਾਂ ਤਿੰਨਾਂ ਦਾ ਲੈਵਲ ਅਲੱਗ-ਅਲੱਗ ਹੁੰਦਾ। ਐਕਸਰਸਾਈਜ਼ ਅਲੱਗ-ਅਲੱਗ ਨੇ ਤੇ ਡਾਈਟ ਮੀਲ ਸੇਮ ਲੈ ਸਕਦੇ। ਬਸ ਇਹ ਹੈ ਕਿ ਆਪਣੇ weight height ਦੇ ਹਿਸਾਬ ਨਾਲ, ਉਹਦੀ ਹਾਈਟ ਕਿੰਨੀ ਆ, ਉਹਦਾ weight ਕਿੰਨਾ ਵਾ, weight ਦੇ ਹਿਸਾਬ ਨਾਲ ਜਾਂ ਕਿੰਨਾ ਆਪਣੇ ਡਾਈਜੈਸਟ ਕਿੰਨਾ ਕਰ ਪਾ ਰਿਹਾ, ਕਿਉਂਕਿ ਆਪਣੀ ਬੋਡੀ ਇੰਨਾ ਨਹੀਂ, ਆਪਾਂ ਓਵਰ ਈਟਿੰਗ ਕਰਦੇ ਹਾਂ, ਠੀਕ ਆ। ਬੋਡੀ ਨੇ ਜਿੰਨਾ ਅਬਜ਼ਰਵ ਕਰਨਾ ਉਨਾ ਹੀ ਕਰਨਾ, ਬਾਕੀ ਜਿਹੜਾ ਵੇਸਟ ਆ ਉਹ ਫੈਟ 'ਚ ਹੀ ਕਨਵਰਟ ਹੋਣਾ। ਜਿਨ੍ਹਾਂ ਨੂੰ ਕਹਿੰਦੇ ਖਾਧਾ ਪੀਤਾ ਨਹੀਂ ਲੱਗਦਾ, ਉਹ ਥੋੜ੍ਹਾ ਪੇਸ਼ੈਂਸ ਨਾਲ ਚੱਲਣਗੇ, ਪੇਸ਼ੈਂਸ ਨਾਲ ਚੱਲਣਗੇ ਤਾਂ ਹੀ ਉਹ ਆਪਣੇ ਆਪ ਨੂੰ ਗਰੋ ਕਰਨਗੇ। ਮੈਂ ਆਪਣੀ ਜਰਨੀ ਜਦੋਂ ਸਟਾਰਟ ਕੀਤੀ, ਮੈਂ ਵੀ 45 46 ਸੀਗਾ, 45 45 46 ਸਾਲ ਮੇਰਾ ਬੋਡੀ weight ਸੀ। ਕਾਫੀ ਪੇਸ਼ੈਂਸ ਦੇ ਨਾਲ ਹੀ ਮੈਂ ਅੱਜ ਇਸ ਲੈਵਲ ਤੱਕ ਹੈਗਾ।